ਸਤਿ ਸ਼੍ਰੀ ਅਕਾਲ ਜੀ, ਆਸਟ੍ਰੇਲੀਆ ਬੁਲੇਟਿਨ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕੋਮਲ ਕਪੂਰ ਸਵਾਗਤ ਕਰਦੀ ਹਾਂ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਅਹਿਮ ਸੁਰਖੀਆਂ ਤੇ। ਕਪੂਰਥਲਾ ਦੇ ਵਿਅਕਤੀ ਨੇ ਵਧਾਇਆ ਪੰਜਾਬ ਦਾ ਮਾਣ, ਆਸਟ੍ਰੇਲੀਆ ਏਅਰ ਫੋਰਸ ਦਾ ਬਣਿਆ ਅਫਸਰ। ਆਸਟ੍ਰੇਲੀਆ ਦੇ ਵਿੱਚ ਨਵੇਂ ਸੜਕ ਨਿਯਮ ਜਲਦ ਹੋਣਗੇ ਲਾਗੂ, ਉਲੰਘਣਾ ਕਰਨ ਵਾਲਿਆਂ ਉੱਤੇ ਲੱਗੇਗਾ ਵੱਡਾ ਜੁਰਮਾਨਾ। ਗਾਜ਼ਾ ਸੋਸ਼ਲ ਮੀਡੀਆ ਪੋਸਟ ਕਾਰਨ ਬਰਖਾਸਤ ਆਸਟ੍ਰੇਲੀਆਈ ਪੱਤਰਕਾਰ ਨੇ ਜਿੱਤਿਆ ਅਨੁਚਿਤ ਬਰਖਾਸਤਗੀ ਮੁਕੱਦਮਾ। ਆਸਟ੍ਰੇਲੀਆ ਦੇ ਦੱਖਣ ਪੂਰਬੀ ਤਟਵਰਤੀ ਖੇਤਰ ਦੇ ਲਈ ਸਮੱਸਿਆ ਦਾ ਕੋਈ ਵੀ ਅੰਤ ਨਹੀਂ, ਕਿਉਂਕਿ ਤੇਜ਼ ਹਵਾਵਾਂ ਅਤੇ ਵੱਡੀਆਂ ਲਹਿਰਾਂ ਦੁਬਾਰਾ ਟਕਰਾਈਆਂ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਆਸਟ੍ਰੇਲੀਆ ਤੋਂ ਵੱਡੀ ਖਬਰ ਸਾਹਮਣੇ ਆਈ ਹੈ, ਜਿਸ ਨੇ ਪੰਜਾਬ ਦਾ ਸਿਰ ਫਖਰ ਦੇ ਨਾਲ ਉੱਚਾ ਕਰ ਦਿੱਤਾ ਹੈ। 33 ਸਾਲ ਦੇ ਕਮਲਪ੍ਰੀਤ ਸਿੰਘ ਨੇ ਰਾਇਲ ਆਸਟ੍ਰੇਲੀਅਨ ਏਅਰ ਫੋਰਸ ਦੇ ਵਿੱਚ ਫਲਾਈਂਗ ਅਫਸਰ ਦਾ ਰੁਤਬਾ ਹਾਸਲ ਕਰਕੇ ਨਾ ਸਿਰਫ ਆਪਣੇ ਸ਼ਹਿਰ ਸਗੋਂ ਪੂਰੀ ਪੰਜਾਬੀ ਕੌਮ ਦਾ ਮਾਣ ਵਧਾਇਆ ਹੈ। ਇਹ ਸਫਲਤਾ ਪੰਜਾਬ ਦੀ ਮਿੱਟੀ ਦੀ ਉਸ ਸ਼ਕਤੀ ਦੀ ਗਵਾਹੀ ਹੈ, ਜੋ ਆਪਣੇ ਪੁੱਤਾਂ ਨੂੰ ਦੇਸ਼ ਵਿਦੇਸ਼ ਦੇ ਵਿੱਚ ਨਾਮ ਰੋਸ਼ਨ ਕਰਨ ਦੀ ਹਿੰਮਤ ਦਿੰਦੀ ਹੈ।
ਕਪੂਰਥਲਾ ਦੇ ਸ਼ਹੀਦ ਬਾਬਾ ਦੀਪ ਸਿੰਘ ਨਗਰ ਦੇ ਵਸਨੀਕ ਕਮਲਪ੍ਰੀਤ ਸਿੰਘ ਨੇ ਜੂਨ 2024 ਵਿੱਚ ਰਾਇਲ ਆਸਟ੍ਰੇਲੀਅਨ ਏਅਰ ਫੋਰਸ ਵਿੱਚ ਫਲਾਈਂਗ ਅਫਸਰ ਦਾ ਰੁਤਬਾ ਹਾਸਲ ਕੀਤਾ ਹੈ। ਕਮਲਪ੍ਰੀਤ ਦੀ ਸ਼ੁਰੂਆਤੀ ਜ਼ਿੰਦਗੀ ਕਪੂਰਥਲਾ ਦੀਆਂ ਗਲੀਆਂ ਵਿੱਚ ਹੀ ਬੀਤੀ। ਉਹਨਾਂ ਨੇ ਆਪਣੀ ਪੜ੍ਹਾਈ ਕੇਂਦਰੀ ਵਿਦਿਆਲਿਆ ਤੇ ਆਰਮੀ ਪਬਲਿਕ ਸਕੂਲ ਕਪੂਰਥਲਾ ਤੋਂ ਪੂਰੀ ਕੀਤੀ। ਇਸ ਤੋਂ ਬਾਅਦ ਜਲੰਧਰ ਦੇ DAV Institute of Engineering and Technology ਤੋਂ ਬੀਟੈਕ ਦੀ ਡਿਗਰੀ ਹਾਸਲ ਕੀਤੀ। ਪੜ੍ਹਾਈ ਮੁਕੰਮਲ ਕਰਨ ਤੋਂ ਬਾਅਦ ਉਹ ਪੰਜਾਬ ਦੇ ਗੋਇੰਦਵਾਲ ਸਾਹਿਬ ਵਿੱਚ ਇੱਕ ਥਰਮਲ ਪਾਵਰ ਪਲਾਂਟ ਵਿੱਚ ਇੰਜੀਨੀਅਰ ਵਜੋਂ ਕੰਮ ਕਰਦੇ ਰਹੇ। ਪਰ ਕਮਲਪ੍ਰੀਤ ਦੇ ਦਿਲ ਵਿੱਚ ਬਚਪਨ ਤੋਂ ਹੀ ਫੌਜੀ ਸੇਵਾ ਦਾ ਜਨੂੰਨ ਸੀ। ਇਹ ਜਨੂੰਨ ਉਹਨਾਂ ਨੂੰ ਆਪਣੇ ਪਿਤਾ ਸੇਵਾ ਸਿੰਘ ਤੋਂ ਵਿਰਸੇ ਵਿੱਚ ਮਿਲਿਆ, ਜੋ ਭਾਰਤੀ ਫੌਜ ਦੇ ਸੇਵਾ ਮੁਕਤ ਜਵਾਨ ਹਨ। ਇਸ ਤੋਂ ਇਲਾਵਾ ਕਮਲਪ੍ਰੀਤ ਨੇ ਦੱਸਿਆ ਕਿ ਉਹਨਾਂ ਦੇ ਦਾਦਾ ਜੀ ਵੀ ਭਾਰਤੀ ਫੌਜ ਵਿੱਚ ਸੇਵਾ ਨਿਭਾ ਚੁੱਕੇ ਸਨ। 2017 ਵਿੱਚ ਕਮਲਪ੍ਰੀਤ ਨੇ ਆਸਟ੍ਰੇਲੀਆ ਦਾ ਰੁਖ ਕੀਤਾ, ਜਿੱਥੇ ਉਹਨਾਂ ਨੇ 7 ਸਾਲ ਤੱਕ ਇੰਜੀਨੀਅਰ ਵਜੋਂ ਕੰਮ ਕੀਤਾ ਤੇ 2023 ਵਿੱਚ ਆਸਟ੍ਰੇਲੀਅਨ ਨਾਗਰਿਕਤਾ ਹਾਸਲ ਕੀਤੀ। ਆਪਣੇ ਬਚਪਨ ਦੇ ਸੁਪਨੇ ਨੂੰ ਸਾਕਾਰ ਕਰਨ ਲਈ ਉਹਨਾਂ ਨੇ 2023 ਵਿੱਚ ਰਾਇਲ ਆਸਟ੍ਰੇਲੀਅਨ ਏਅਰ ਫੋਰਸ ਵਿੱਚ ਭਰਤੀ ਹੋਣ ਦਾ ਫੈਸਲਾ ਕੀਤਾ। ਵਿਕਟੋਰੀਆ ਦੇ ਸੇਲ ਸਥਿਤ ਅਫਸਰ ਸਿਖਲਾਈ ਸਕੂਲ ਵਿੱਚ ਸਖਤ ਅਤੇ ਚੁਣੌਤੀਪੂਰਨ ਸਿਖਲਾਈ ਪੂਰੀ ਕਰਕੇ ਉਹ ਜੂਨ 2024 ਵਿੱਚ ਫਲਾਈਂਗ ਅਫਸਰ ਦੇ ਅਹੁਦੇ ਤੇ ਨਿਯੁਕਤ ਹੋਏ। ਕਮਲਪ੍ਰੀਤ ਦੀ ਇਸ ਸਫਲਤਾ ਨੇ ਉਹਨਾਂ ਦੇ ਪਰਿਵਾਰ ਦੀ ਸੈਨਿਕ ਪਰੰਪਰਾ ਨੂੰ ਅੱਗੇ ਵਧਾਇਆ। ਉਹਨਾਂ ਦਾ ਵੱਡਾ ਭਰਾ doctor Sarabjit Singh New South Wales Police Force ਵਿੱਚ ਅਫਸਰ ਵਜੋਂ ਸੇਵਾ ਨਿਭਾ ਰਿਹਾ ਹੈ ਅਤੇ ਉਹਨਾਂ ਦੇ ਮਾਤਾ-ਪਿਤਾ 2019 ਵਿੱਚ ਆਸਟ੍ਰੇਲੀਆ ਸ਼ਿਫਟ ਹੋ ਗਏ ਸਨ।
ਆਸਟ੍ਰੇਲੀਆ ਦੇ ਸਾਰੇ ਵਾਹਨ ਚਾਲਕਾਂ ਦੇ ਲਈ ਇੱਕ ਮਹੱਤਵਪੂਰਨ ਖਬਰ ਹੈ ਕਿ 1 ਜੁਲਾਈ 2025 ਤੋਂ ਸੜਕਾਂ ਦੇ ਨਿਯਮਾਂ ਦੇ ਵਿੱਚ ਵੱਡੀਆਂ ਤਬਦੀਲੀਆਂ ਲਾਗੂ ਹੋਣ ਜਾ ਰਹੀਆਂ ਨੇ, ਜੋ ਤੁਹਾਡੇ ਰੋਜ਼ਾਨਾ ਡਰਾਈਵਿੰਗ ਅਨੁਭਵ ਨੂੰ ਪੂਰੀ ਤਰ੍ਹਾਂ ਬਦਲਣ ਵਾਲੀਆਂ ਨੇ, ਜਿਸ ਵਿੱਚ ਨਵੇਂ ਅਧਿਕਾਰਤ ਸਰਵੀਲੈਂਸ ਕੈਮਰੇ, ਸਖਤ ਸਪੀਡ ਲਿਮਿਟਸ ਅਤੇ ਭਾਰੀ ਜੁਰਮਾਨੇ ਵੀ ਸ਼ਾਮਲ ਨੇ। ਇਹ ਨਵੇਂ ਨਿਯਮ ਹਰ ਡਰਾਈਵਰ ਦੇ ਲਈ ਜਾਣਨਾ ਜ਼ਰੂਰੀ ਹੈ, ਕਿਉਂਕਿ ਇਹਨਾਂ ਦੀ ਪਾਲਣਾ ਨਾ ਕਰਨ ਨਾਲ ਤੁਹਾਡੀ ਜੇਬ ਉੱਤੇ ਭਾਰੀ ਅਸਰ ਪੈ ਸਕਦਾ ਹੈ।
1 ਜੁਲਾਈ 2025 ਤੋਂ ਆਸਟ੍ਰੇਲੀਆ ਦੇ ਸਾਰੇ ਸੂਬਿਆਂ ਤੇ ਟੈਰੀਟਰੀਆਂ ਵਿੱਚ ਸੜਕ ਸੁਰੱਖਿਆ ਨੂੰ ਹੋਰ ਸਖਤ ਕਰਨ ਲਈ ਨਵੇਂ ਨਿਯਮ ਲਾਗੂ ਹੋਣ ਜਾ ਰਹੇ ਨੇ। ਸਭ ਤੋਂ ਵੱਡੀ ਤਬਦੀਲੀ ਹੈ AI ਆਧਾਰਿਤ ਸਰਵੀਲੈਂਸ ਕੈਮਰਿਆਂ ਦੀ ਸਥਾਪਨਾ। ਇਹ ਕੈਮਰੇ ਨਾ ਸਿਰਫ ਸਪੀਡਿੰਗ, ਸਗੋਂ ਮੋਬਾਈਲ ਫੋਨ ਦੀ ਵਰਤੋਂ ਅਤੇ ਸੀਟ ਬੈਲਟ ਨਾ ਪਹਿਨਣ ਵਰਗੀਆਂ ਗਲਤੀਆਂ ਨੂੰ ਵੀ ਫੜਨਗੇ। ਜੇਕਰ ਤੁਸੀਂ ਡਰਾਈਵਿੰਗ ਦੌਰਾਨ ਮੋਬਾਈਲ ਫੋਨ ਵਰਤਦੇ ਹੋ, ਭਾਵੇਂ ਟ੍ਰੈਫਿਕ ਲਾਈਟਾਂ ਤੇ ਰੁਕੇ ਹੋ, ਤਾਂ ਤੁਹਾਨੂੰ $1209 ਤੱਕ ਦਾ ਜੁਰਮਾਨਾ ਅਤੇ 5 ਡੀਮੈਰਿਟ ਪੁਆਇੰਟਸ ਦਾ ਨੁਕਸਾਨ ਹੋ ਸਕਦਾ ਹੈ। ਨਾਲ ਹੀ ਸੀਟ ਬੈਲਟ ਨਾ ਪਹਿਨਣ ਵਾਲਿਆਂ ਨੂੰ ਵੀ ਸਖਤ ਸਜ਼ਾਵਾਂ ਦਾ ਸਾਹਮਣਾ ਕਰਨਾ ਪਵੇਗਾ, ਕਿਉਂਕਿ NSW ਵਿੱਚ 15% ਸੜਕ ਹਾਦਸਿਆਂ ਦਾ ਕਾਰਨ ਸੀਟ ਬੈਲਟ ਪਾਉਣ ਦੀ ਘਾਟ ਹੈ। ਇਸ ਦੇ ਨਾਲ ਹੀ ਨਵੀਂ ਸਪੀਡ ਲਿਮਿਟਸ ਵੀ ਲਾਗੂ ਹੋਣਗੀਆਂ। ਸਕੂਲ ਜ਼ੋਨਾਂ ਅਤੇ ਰਾਹਗੀਰਾਂ ਵਾਲੇ ਖੇਤਰਾਂ ਵਿੱਚ ਸਪੀਡ ਲਿਮਿਟ 30 ਕਿਲੋਮੀਟਰ ਪ੍ਰਤੀ ਘੰਟਾ ਕਰ ਦਿੱਤੀ ਗਈ ਹੈ। ਵਿਕਟੋਰੀਆ ਅਤੇ ਸਾਊਥ ਆਸਟ੍ਰੇਲੀਆ ਵਿੱਚ ਰੋਡ ਸਾਈਡ ਵਰਕਰਸ ਜਾਂ ਐਮਰਜੈਂਸੀ ਵਾਹਨਾਂ ਦੇ ਨੇੜੇ 25 ਤੋਂ 40 ਕਿਲੋਮੀਟਰ ਪ੍ਰਤੀ ਘੰਟਾ ਦੀ ਸਪੀਡ ਸੀਮਾ ਦਾ ਪਾਲਣਾ ਕਰਨੀ ਹੋਵੇਗੀ, ਨਹੀਂ ਤਾਂ ਤੁਹਾਨੂੰ ਜੁਰਮਾਨਾ ਅਤੇ 7 ਡੀਮੈਰਿਟ ਪੁਆਇੰਟਸ ਦੀ ਸਜ਼ਾ ਹੋ ਸਕਦੀ ਹੈ। ਨਿਊ ਸਾਊਥ ਵੇਲਜ਼ ਵਿੱਚ ਪਹਿਲੀ ਵਾਰ ਹਲਕੇ ਵਾਹਨਾਂ, ਜਿਵੇਂ ਕਿ ਕਾਰਾਂ ਅਤੇ ਮੋਟਰਸਾਈਕਲਾਂ ਲਈ ਔਸਤ ਸਪੀਡ ਕੈਮਰਿਆਂ ਦੀ ਵਰਤੋਂ ਸ਼ੁਰੂ ਹੋਵੇਗੀ। ਇਹ ਕੈਮਰੇ ਦੋ ਚੈੱਕ ਪੁਆਇੰਟਸ ਦੇ ਵਿਚਕਾਰ ਔਸਤ ਸਪੀਡ ਮਾਪਦੇ ਹਨ ਅਤੇ ਜੇਕਰ ਤੁਸੀਂ ਸੀਮਾ ਤੋਂ ਵੱਧ ਸਪੀਡ ਤੇ ਫੜੇ ਗਏ ਤਾਂ ਤੁਹਾਨੂੰ ਜੁਰਮਾਨੇ ਦੇ ਨਾਲ 6 ਡੀਮੈਰਿਟ ਪੁਆਇੰਟਸ ਦਾ ਨੁਕਸਾਨ ਹੋ ਸਕਦਾ ਹੈ। ਵੈਸਟਰਨ ਆਸਟ੍ਰੇਲੀਆ ਵਿੱਚ ਸਪੀਡਿੰਗ ਅਤੇ ਮੋਬਾਈਲ ਫੋਨ ਦੀ ਵਰਤੋਂ ਲਈ ਜੁਰਮਾਨੇ ਵੱਧ ਸਕਦੇ ਹਨ, ਜਿਸ ਨਾਲ ਲਾਇਸੈਂਸ ਸਸਪੈਂਸ਼ਨ ਦਾ ਵੀ ਖਤਰਾ ਹੈ। ਇਹ ਸਾਰੀਆਂ ਤਬਦੀਲੀਆਂ ਸੜਕ ਸੁਰੱਖਿਆ ਨੂੰ ਵਧਾਉਣ ਅਤੇ ਹਾਦਸਿਆਂ ਨੂੰ ਘਟਾਉਣ ਦੇ ਉਦੇਸ਼ ਨਾਲ ਕੀਤੀਆਂ ਜਾ ਰਹੀਆਂ ਹਨ, ਪਰ ਜੇਕਰ ਤੁਸੀਂ ਇਹਨਾਂ ਨਿਯਮਾਂ ਦੀ ਪਾਲਣਾ ਨਹੀਂ ਕਰਦੇ ਤਾਂ ਤੁਹਾਡੀ ਜੇਬ ਤੇ ਭਾਰੀ ਅਸਰ ਪੈ ਸਕਦਾ ਹੈ। ਇਸ ਲਈ ਨਵੇਂ ਨਿਯਮਾਂ ਨੂੰ ਸਮਝੋ ਤੇ ਸੁਰੱਖਿਅਤ ਡਰਾਈਵਿੰਗ ਦੀ ਆਦਤ ਅਪਣਾਓ।
ਆਸਟ੍ਰੇਲੀਆ ਦੀ ਪੱਤਰਕਾਰ ਨੇ ਆਸਟ੍ਰੇਲੀਅਨ ਬ੍ਰੌਡਕਾਸਟਿੰਗ ਕਾਰਪੋਰੇਸ਼ਨ ਯਾਨੀ ABC ਦੇ ਖਿਲਾਫ ਆਪਣਾ ਅਨਫੇਅਰ ਡਿਸਮਿਸਲ ਕੇਸ ਜਿੱਤ ਲਿਆ। ਇਹ ਮਾਮਲਾ ਗਾਜ਼ਾ ਸੰਬੰਧੀ ਸੋਸ਼ਲ ਮੀਡੀਆ ਪੋਸਟ ਦੇ ਨਾਲ ਜੁੜਿਆ ਸੀਗਾ। ਫੈਡਰਲ ਕੋਰਟ ਨੇ ਫੈਸਲਾ ਸੁਣਾਇਆ ਕਿ ABC ਨੇ ਲੈਟੂਫ ਨੂੰ ਉਸ ਦੇ ਸਿਆਸੀ ਵਿਚਾਰਾਂ ਕਰਕੇ ਨੌਕਰੀ ਤੋਂ ਕੱਢਿਆ, ਜੋ ਕਿ ਗੈਰਕਾਨੂੰਨੀ ਸੀ। ਇਸ ਕੇਸ ਨੇ ਆਸਟ੍ਰੇਲੀਆ ਦੇ ਵਿੱਚ ਮੀਡੀਆ ਦੀ ਆਜ਼ਾਦੀ ਅਤੇ ਪ੍ਰਗਟਾਵੇ ਦੇ ਅਧਿਕਾਰ ਬਾਰੇ ਗੰਭੀਰ ਸਵਾਲ ਵੀ ਖੜ੍ਹੇ ਕੀਤੇ ਨੇ।
ਐਂਟੋਇਨਟ ਲੈਟੁਫ, ਜੋ ਕਿ ਲੈਬਨਾਨੀ ਮੂਲ ਦੀ ਆਸਟ੍ਰੇਲੀਆਈ ਪੱਤਰਕਾਰ ਹੈ, ਉਸ ਨੂੰ ਦਸੰਬਰ 2023 ਵਿੱਚ ABC radio Sydney ਦੇ ਮਾਰਨਿੰਗ ਪ੍ਰੋਗਰਾਮ ਤੋਂ 3 ਦਿਨ ਬਾਅਦ ਹਟਾ ਦਿੱਤਾ ਗਿਆ ਸੀ। ਇਸ ਦਾ ਕਾਰਨ ਸੀ ਕਿ ਉਹਨਾਂ ਦੀ ਇੱਕ ਇੰਸਟਾਗ੍ਰਾਮ ਪੋਸਟ, ਜਿਸ ਵਿੱਚ ਹਿਊਮਨ ਰਾਈਟਸ ਵਾਚ ਦੀ ਰਿਪੋਰਟ ਸ਼ੇਅਰ ਕੀਤੀ ਗਈ ਸੀ। ਇਹ ਰਿਪੋਰਟ ਵਿੱਚ ਦੱਸਿਆ ਗਿਆ ਸੀ ਕਿ ਇਜ਼ਰਾਈਲ ਗਾਜ਼ਾ ਵਿੱਚ ਭੁੱਖ ਨੂੰ ਹਥਿਆਰ ਵਾਂਗੂ ਇਸਤੇਮਾਲ ਕਰ ਰਿਹਾ ਹੈ। ABC ਨੇ ਦਾਅਵਾ ਕੀਤਾ ਕਿ ਇਸ ਪੋਸਟ ਨੇ ਉਹਨਾਂ ਦੀ ਐਡੀਟੋਰੀਅਲ ਪਾਲਿਸੀ ਨੂੰ ਤੋੜਿਆ, ਪਰ ਲੈਟੁਫ ਨੇ ਕਿਹਾ ਕਿ ਉਹਨਾਂ ਨੂੰ ਆਪਣੇ ਸੁਪਰਵਾਈਜ਼ਰ ਯਾਨੀ ਐਲਿਜ਼ਾਬੈਥ ਗ੍ਰੀਨ ਤੋਂ ਇਜਾਜ਼ਤ ਸੀ ਕਿ ਉਹ ਭਰੋਸੇਯੋਗ ਸਰੋਤਾਂ ਤੋਂ ਤੱਥ ਸ਼ੇਅਰ ਕਰ ਸਕਦੀ ਹੈ। ਫੈਡਰਲ ਕੋਰਟ ਦੇ ਜੱਜ ਡੈਰਿਲ ਰੰਗਿਆਹ ਨੇ 25 ਜੂਨ 2025 ਨੂੰ ਫੈਸਲਾ ਸੁਣਾਇਆ ਕਿ ABC ਨੇ ਐਂਟੋਇਨਟ ਲੈਟੁਫ ਨੂੰ ਉਸ ਦੇ ਸਿਆਸੀ ਵਿਚਾਰਾਂ, ਖਾਸ ਤੌਰ ਤੇ ਇਜ਼ਰਾਈਲ ਦੀ ਗਾਜ਼ਾ ਵਿੱਚ ਮਿਲਟਰੀ ਮੁਹਿੰਮ ਦੇ ਵਿਰੁੱਧ ਕਰਕੇ ਨੌਕਰੀ ਤੋਂ ਕੱਢਿਆ। ਕੋਰਟ ਨੇ ਪਾਇਆ ਕਿ ABC ਨੇ ਲੈਟੁਫ ਨੂੰ ਆਪਣਾ ਪੱਖ ਰੱਖਣ ਦਾ ਮੌਕਾ ਨਹੀਂ ਦਿੱਤਾ, ਜੋ ਕਿ ਫੇਅਰ ਵਰਕ ਐਕਟ ਦੀ ਧਾਰਾ ਖਿਲਾਫ ਸੀ।
ਇਹ ਐਕਟ ਕਹਿੰਦਾ ਹੈ ਕਿ ਕੋਈ ਮਾਲਕ ਕਿਸੇ ਕਰਮਚਾਰੀ ਵਿਰੁੱਧ ਉਸ ਦੀ ਰਾਜਨੀਤਿਕ ਰਾਏ ਜਾਂ ਨਸਲ ਦੇ ਕਾਰਨ ਪ੍ਰਤੀਕੂਲ ਕਾਰਵਾਈ ਨਹੀਂ ਕਰ ਸਕਦਾ। ਜੱਜ ਨੇ ਇਹ ਵੀ ਨੋਟ ਕੀਤਾ ਕਿ ABC ਦੇ ਸਾਬਕਾ ਕੰਟੈਂਟ ਚੀਫ ਕ੍ਰਿਸ ਓਲੀਵਰ ਟ੍ਰੇਲਰ ਨੇ ਪ੍ਰੋ ਇਜ਼ਰਾਈਲ ਲੌਬਿਸਟਸ ਦੇ ਦਬਾਅ ਵਿੱਚ ਆ ਕੇ ਤੇਜ਼ੀ ਨਾਲ ਲੈਟੁਫ ਨੂੰ ਹਟਾਉਣ ਦਾ ਫੈਸਲਾ ਕੀਤਾ, ਤਾਂ ਕਿ ਦ ਆਸਟ੍ਰੇਲੀਅਨ ਅਖਬਾਰ ਵਿੱਚ ਛਪਣ ਵਾਲੀ ਖਬਰ ਤੋਂ ਬਚਿਆ ਜਾ ਸਕੇ। ਲੈਟੁਫ ਨੂੰ 70,000 ਆਸਟ੍ਰੇਲੀਅਨ ਡਾਲਰ ਦਾ ਮੁਆਵਜ਼ਾ ਦਿੱਤਾ ਗਿਆ। ਕੋਰਟ ਨੇ ਇਹ ਵੀ ਕਿਹਾ ਕਿ ABC ਨੇ ਆਪਣੇ EMPLOYE ਦੇ ਅਧਿਕਾਰ ਦੀ ਰੱਖਿਆ ਨਹੀਂ ਕੀਤੀ ਤੇ ਇਸ ਨੂੰ ਬ੍ਰਾਡਕਾਸਟਰ ਦੀ ਨਿਰਪੱਖਤਾ ਤੇ ਆਜ਼ਾਦੀ ਤੇ ਸਵਾਲ ਖੜ੍ਹੇ ਕਰ ਦਿੱਤੇ। Australian journalist ਯੂਨੀਅਨ MEAA ਨੇ ਵੀ ਲੈਟੁਫ ਦਾ ਸਾਥ ਦਿੱਤਾ ਤੇ ABC ਦੀ ਐਡੀਟੋਰੀਅਲ ਆਜ਼ਾਦੀ ਤੇ ਬਾਹਰੀ ਦਬਾਅ ਦੇ ਖਿਲਾਫ ਆਵਾਜ਼ ਉਠਾਈ। ਲੈਟੁਫ ਨੇ ਕੋਰਟ ਤੋਂ ਬਾਹਰ ਮੀਡੀਆ ਨੂੰ ਦੱਸਿਆ ਕਿ ਉਹ ਆਪਣੀ ਪੋਸਟ ਵਿੱਚ ਫਲਸਤੀਨੀ ਬੱਚਿਆਂ ਦੀ ਦੁੱਖ ਭਰੀ ਹਾਲਤ ਨੂੰ ਉਜਾਗਰ ਕਰ ਰਹੀ ਸੀ। ਇਸ ਤੋਂ ਇਲਾਵਾ ਵਕੀਲ ਜੋਸਟ ਬੌਨਸਟਾਈਨ ਨੇ ਇਹ ਵੀ ਕਿਹਾ ਕਿ ਉਹ ਅਦਾਲਤ ਤੋਂ ਭਵਿੱਖ ਵਿੱਚ ABC ਨੂੰ ਆਪਣੇ ਗੈਰ ਕਾਨੂੰਨੀ ਵਿਵਹਾਰ ਨੂੰ ਦੁਹਰਾਉਣ ਤੋਂ ਰੋਕਣ ਲਈ ਇੱਕ ਵਿਸ਼ੇਸ਼ ਜੁਰਮਾਨੇ ਦੀ ਮੰਗ ਕਰਨਗੇ। ਇਸ ਕੇਸ ਨੇ ਆਸਟ੍ਰੇਲੀਆ ਵਿੱਚ ਮੀਡੀਆ ਆਜ਼ਾਦੀ ਤੇ ਸਿਆਸੀ ਪ੍ਰਗਟਾਵੇ ਦੇ ਮੁੱਦੇ ਨੂੰ ਗਰਮ ਕਰ ਦਿੱਤਾ ਹੈ। ਗਾਜ਼ਾ ਵਿੱਚ ਚੱਲਦੇ ਸੰਘਰਸ਼ ਨੇ ਦੁਨੀਆ ਭਰ ਵਿੱਚ ਬਹਿਸ ਛੇੜੀ ਹੈ, ਜਿਸ ਵਿੱਚ ਗਾਜ਼ਾ ਹੈਲਥ ਮਿਨਿਸਟਰੀ ਦੇ ਅਨੁਸਾਰ 15,000 ਤੋਂ ਵੱਧ ਮੌਤਾਂ ਹੋ ਚੁੱਕੀਆਂ ਨੇ ਤੇ ਬੱਚੇ ਵੀ ਸ਼ਾਮਲ ਸਨ। ਲੈਟੁਫ, ਜੋ ਕਿ ਨਸਲ ਵਿਤਕਰੇ ਤੇ ਮਾਨਸਿਕ ਸਿਹਤ ਮੁੱਦਿਆਂ ਤੇ ਵੀ ਐਕਟਿਵਿਜ਼ਮ ਕਰਦੀ ਹੈ, ਦਾ ਕਹਿਣਾ ਹੈ ਕਿ ਉਸ ਨੂੰ ਉਸਦੇ ਲਬਨਾਨੀ ਵਿਰਸੇ ਤੇ ਸਿਆਸੀ ਵਿਚਾਰਾਂ ਕਰਕੇ ਨਿਸ਼ਾਨਾ ਬਣਾਇਆ ਗਿਆ ਹੈ।
ਆਸਟ੍ਰੇਲੀਆ ਦੇ ਦੱਖਣ ਪੂਰਬੀ ਤਟਵਰਤੀ ਖੇਤਰਾਂ ਦੇ ਵਿੱਚ ਮੌਸਮ ਨੇ ਇਸ ਹਫ਼ਤੇ ਭਾਰੀ ਤਬਾਹੀ ਮਚਾਈ ਹੋਈ ਹੈ। ਉੱਚੀਆਂ ਸਮੁੰਦਰੀ ਲਹਿਰਾਂ, ਤੇਜ਼ ਹਵਾਵਾਂ ਅਤੇ ਵੱਡੇ ਤੂਫਾਨਾਂ ਨੇ ਜੈਟੀਆਂ, ਸਮੁੰਦਰੀ ਕੰਢੇ ਅਤੇ ਬੁਨਿਆਦੀ ਢਾਂਚੇ ਨੂੰ ਵੱਡੇ ਪੱਧਰ ਤੇ ਨੁਕਸਾਨ ਪਹੁੰਚਾਇਆ ਹੈ। ਸਥਾਨਕ ਭਾਈਚਾਰੇ ਇਸ ਸੰਕਟ ਦੇ ਨਾਲ ਜੂਝ ਰਹੇ ਨੇ, ਜਦਕਿ ਮੌਸਮ ਵਿਗਿਆਨੀ ਅਗਲੇ ਕੁਝ ਦਿਨਾਂ ਦੇ ਵਿੱਚ ਹੋਰ ਗੰਭੀਰ ਸਥਿਤੀਆਂ ਦੀ ਚੇਤਾਵਨੀ ਵੀ ਦੇ ਰਹੇ ਨੇ।
ਇਸ ਹਫ਼ਤੇ ਆਸਟ੍ਰੇਲੀਆ ਦੇ ਦੱਖਣੀ ਅਤੇ ਪੱਛਮੀ ਤਟਵਰਤੀ ਖੇਤਰਾਂ ਵਿੱਚ ਅਸਧਾਰਨ ਮੌਸਮੀ ਸਥਿਤੀਆਂ ਨੇ ਭਾਈਚਾਰਿਆਂ ਨੂੰ ਮੁਸੀਬਤ ਵਿੱਚ ਪਾਇਆ ਹੋਇਆ ਹੈ। ਮੌਸਮ ਵਿਗਿਆਨੀ ਬਿਊਰੋ ਦੇ ਸੀਨੀਅਰ ਮੌਸਮ ਵਿਗਿਆਨੀ ਐਂਗਸ ਹਾਈਨਸ ਦੱਸਦੇ ਹਨ ਕਿ ਲੰਬੇ ਸਮੇਂ ਤੱਕ ਚੱਲਣ ਵਾਲੀਆਂ ਤੇਜ਼ ਹਵਾਵਾਂ ਨੇ ਦੱਖਣੀ ਮਹਾਸਾਗਰ ਵਿੱਚ ਵੱਡੀਆਂ ਲਹਿਰਾਂ ਪੈਦਾ ਕੀਤੀਆਂ ਹਨ, ਜਿਨ੍ਹਾਂ ਨੇ ਦੱਖਣੀ ਆਸਟ੍ਰੇਲੀਆ, ਵਿਕਟੋਰੀਆ ਅਤੇ ਤਸਮਾਨੀਆ ਦੇ ਤੱਟਾਂ ਨੂੰ ਬੁਰੀ ਤਰ੍ਹਾਂ ਪ੍ਰਭਾਵਿਤ ਕੀਤਾ ਹੈ। ਇਹ ਹਵਾਵਾਂ ਘੱਟ ਦਬਾਅ ਵਾਲੀ ਪ੍ਰਣਾਲੀ ਅਤੇ ਸੂਰਜ ਚੰਦਰਮਾ ਦੀ ਗੁਰੂਤਾ ਖਿੱਚ ਕੇ ਮਿਲ ਕੇ ਲਹਿਰਾਂ ਨੂੰ ਆਮ ਨਾਲੋਂ ਕਿਤੇ ਜ਼ਿਆਦਾ ਉੱਚਾ ਕਰ ਦਿੱਤਾ ਹੈ। ਮੰਗਲਵਾਰ ਨੂੰ ਪੋਰਟ ਐਡੀਲੇਡ ਦੇ ਨੇੜੇ ਆਊਟਰ ਹਾਰਬਰ ਵਿੱਚ ਲਹਿਰਾਂ ਸਭ ਤੋਂ ਉੱਚੀ ਖਗੋਲੀ ਲਹਿਰਾਂ ਤੋਂ 65 ਸੈਂਟੀਮੀਟਰ ਵੱਧ ਸਨ। ਵਿਕਟੋਰੀਆ ਦੇ ਪੋਰਟ ਫਿਲਿਪ ਬੇ ਵਿੱਚ 40 ਸੈਂਟੀਮੀਟਰ ਅਤੇ ਗਿਪਸਲੈਂਡ ਵਿੱਚ 30 ਸੈਂਟੀਮੀਟਰ ਉੱਚੀਆਂ ਲਹਿਰਾਂ ਦਰਜ ਕੀਤੀਆਂ ਗਈਆਂ। ਬੁੱਧਵਾਰ ਨੂੰ ਵਿਕਟੋਰੀਆ ਵਿੱਚ ਇਹ ਸਥਿਤੀ ਹੋਰ ਵੀ ਗੰਭੀਰ ਹੋਣ ਦੀ ਸੰਭਾਵਨਾ ਸੀ। ਦੱਖਣੀ ਆਸਟ੍ਰੇਲੀਆ ਦੀਆਂ ਤਟਵਰਤੀ ਕੌਂਸਲਾਂ ਨੇ ਜੈਟੀਆਂ, ਕਿਸ਼ਤੀਆਂ ਦੀਆਂ ਸਹੂਲਤਾਂ ਅਤੇ ਸਮੁੰਦਰੀ ਕੰਢੇ ਦੇ ਬੁਨਿਆਦੀ ਢਾਂਚੇ ਨੂੰ ਵੱਡੇ ਪੱਧਰ ਤੇ ਨੁਕਸਾਨ ਦੀ ਰਿਪੋਰਟ ਕੀਤੀ। ਐਸਏ ਕੋਸਟਲ ਕੌਂਸਲ ਅਲਾਇੰਸ ਦੇ ਕਾਰਜਕਾਰੀ ਅਧਿਕਾਰੀ ਐਡਮ ਗ੍ਰੇ ਦਾ ਕਹਿਣਾ ਹੈ ਕਿ ਕਈ ਜੈਟੀਆਂ ਢਾਂਚਾਗਤ ਤੌਰ ਤੇ ਅਸਫਲ ਹੋ ਗਈਆਂ ਹਨ। ਇਸ ਮਹੀਨੇ ਵਿੱਚ ਦੂਜੀ ਵਾਰ ਹੈ ਜਦੋਂ ਅਜਿਹੀ ਘਟਨਾ ਨੇ ਤਟਵਰਤੀ ਖੇਤਰਾਂ ਨੂੰ ਨੁਕਸਾਨ ਪਹੁੰਚਾਇਆ। ਮਈ ਦੇ ਅਖੀਰ ਵਿੱਚ ਵੀ ਇੱਕ ਸਮੁੰਦਰੀ ਤੂਫਾਨ ਨੇ ਕਾਫੀ ਤਬਾਹੀ ਮਚਾਈ ਸੀ। ਗ੍ਰੇ ਮੁਤਾਬਿਕ ਕੌਂਸਲਾਂ ਹੁਣ ਤਟਵਰਤੀ ਖਤਰਿਆਂ ਨਾਲ ਨਜਿੱਠਣ ਲਈ ਯੋਜਨਾਬੰਦੀ ਨੂੰ ਤੇਜ਼ ਕਰ ਰਹੀਆਂ ਹਨ ਅਤੇ ਸੰਘੀ ਸਰਕਾਰ ਤੋਂ ਵਧੇਰੇ ਸਹਾਇਤਾ ਦੀ ਮੰਗ ਕਰ ਰਹੀਆਂ ਹਨ। ਜਲਵਾਯੂ ਪਰਿਵਰਤਨ ਕਾਰਨ ਸਮੁੰਦਰੀ ਪੱਧਰ ਵਿੱਚ ਵਾਧਾ ਅਤੇ ਵਧੇਰੇ ਤੀਬਰ ਤੂਫਾਨ ਇਹਨਾਂ ਸਮੱਸਿਆਵਾਂ ਨੂੰ ਹੋਰ ਵਧਾ ਰਹੇ ਹਨ।
ਜਾਂਦੇ ਜਾਂਦੇ ਇੱਕ ਵਾਰ ਫਿਰ ਰੁਖ ਕਰ ਲੈਂਦੇ ਹਾਂ ਅੱਜ ਦੀ ਅਹਿਮ ਸੁਰਖੀਆਂ ਦਾ।
ਕਪੂਰਥਲਾ ਦੇ ਵਿਅਕਤੀ ਨੇ ਵਧਾਇਆ ਪੰਜਾਬ ਦਾ ਮਾਣ, ਆਸਟ੍ਰੇਲੀਆ ਏਅਰ ਫੋਰਸ ਦਾ ਬਣਿਆ ਅਫਸਰ। ਆਸਟ੍ਰੇਲੀਆ ਦੇ ਵਿੱਚ ਨਵੇਂ ਸੜਕ ਨਿਯਮ ਜਲਦ ਹੋਣਗੇ ਲਾਗੂ, ਉਲੰਘਣਾ ਕਰਨ ਵਾਲਿਆਂ ਉੱਤੇ ਲੱਗੇਗਾ ਵੱਡਾ ਜੁਰਮਾਨਾ। ਗਾਜ਼ਾ ਸੋਸ਼ਲ ਮੀਡੀਆ ਪੋਸਟ ਕਾਰਨ ਬਰਖਾਸਤ ਆਸਟ੍ਰੇਲੀਆਈ ਪੱਤਰਕਾਰ ਨੇ ਜਿੱਤਿਆ ਅਨੁਚਿਤ ਬਰਖਾਸਤਗੀ ਮੁਕੱਦਮਾ। ਆਸਟ੍ਰੇਲੀਆ ਦੇ ਦੱਖਣ ਪੂਰਬੀ ਤਟਵਰਤੀ ਖੇਤਰ ਦੇ ਲਈ ਸਮੱਸਿਆ ਦਾ ਕੋਈ ਵੀ ਅੰਤ ਨਹੀਂ, ਕਿਉਂਕਿ ਤੇਜ਼ ਹਵਾਵਾਂ ਅਤੇ ਵੱਡੀਆਂ ਲਹਿਰਾਂ ਦੁਬਾਰਾ ਟਕਰਾਈਆਂ। ਆਸਟ੍ਰੇਲੀਆ ਬੁਲਟਨ ਦੇ ਵਿੱਚ ਫਿਲਹਾਲ ਇੰਨਾ ਹੀ। ਜਲਦ ਮਿਲਾਂਗੇ ਨਵੀਆਂ ਤਾਜ਼ੀਆਂ ਖਬਰਾਂ ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।